ਸਤਿਗੁਰੂ ਜੀ ਇਸ ਇਲਾਕੇ ਦੇ ਵਿੱਚ ਧਰਮ ਪ੍ਰਚਾਰ ਦੀ ਸੇਵਾ ਲੈ ਰਹੇ ਆ। ਤੇ ਮੈਨੂੰ ਅੱਜ ਵੀ ਯਾਦ ਹੈ ਜਦੋਂ ਪਹਿਲੀ ਵਾਰ ਅਸੀਂ ਗੁਰਦੁਆਰਾ ਬੇਰ ਸਾਹਿਬ ਤੋਂ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ, ਤੇ ਉਸ ਸਮੇਂ ਇਹਨੂੰ ਵੀ ਦਿਓ, ਜਿਹੜਾ ਪਿੰਡਾਂ ਦਾ ਮਾਹੌਲ ਸੀ ਨਾ ਜੀ, ਉਹ ਇਦਾਂ ਦਾ ਸੀ, ਜਦੋਂ ਵੀ ਕਿਤੇ ਜਾਣਾ ਤੇ ਉਹਨਾਂ ਨੇ ਬੜੇ ਹੈਰਾਨ ਹੋਣਾ ਵੀ ਤੁਸੀਂ ਸਾਡੇ ਪਿੰਡ ਵਿੱਚ ਧਰਮ ਪ੍ਰਚਾਰ ਵਾਸਤੇ ਆਏ ਹੋ। ਫਿਰ ਹੌਲੀ ਹੌਲੀ ਬੱਚਿਆਂ ਦੇ ਅਸੀਂ ਕੈਂਪ ਲਾਉਣੇ ਸ਼ੁਰੂ ਕੀਤੇ, ਛੋਟੇ ਛੋਟੇ ਬੱਚੇ, ਇਹਨਾਂ ਦੇ ਸਿਰਾਂ ਤੇ ਦਸਤਾਰਾਂ ਸਜਾਉਣੀਆਂ। ਮੈਨੂੰ ਵੀ ਇੰਨੀ ਸੁੰਦਰ ਦਸਤਾਰ ਨਹੀਂ ਆਉਂਦੀ, ਪਰ ਮੇਰੇ ਮਨ ਵਿੱਚ ਇੱਕ ਚਾਅ ਸੀ ਤੇ ਜਿੱਦਾਂ ਵੀ ਹੈ ਵੀ ਬੱਚਿਆਂ ਨੂੰ ਇੱਕ ਵਾਰੀ ਆਪਾਂ ਜੂੜਾ ਕਰਨਾ, ਕਿਉਂਕਿ ਬਹੁਤੇ ਬੱਚੇ ਨਾ ਵਾਲ ਇਸ ਕਰਕੇ ਕਟਾ ਦਿੰਦੇ ਆ, ਉਹ ਜੂੜਾ ਕਰਨਾ ਨਹੀਂ ਆਉਂਦਾ। ਤੇ ਕਈ ਵਾਰੀ ਮਾਵਾਂ ਵੀ ਕਹਿ ਦਿੰਦੀਆਂ ਵੀ ਮੇਰੇ ਤੋਂ ਨਹੀਂ ਸਿਆਪਾ ਹੁੰਦਾ। ਬਹੁਤ ਸਾਰੀਆਂ ਮੈਂ ਚੰਗੀਆਂ ਵੀ ਆ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਵੀ ਮੇਰੇ ਤੋਂ ਬੱਚੇ ਆਪ ਕਹਿ ਦਿੰਦੇ ਆ ਵੀ ਸਾਡੀ ਮਾਤਾ ਜਾਂ ਸਾਡੇ ਘਰ ਵਿੱਚ ਕੋਈ ਸਾਡਾ ਜਦੋਂ ਜੂੜਾ ਨਹੀਂ ਕਰਦਾ ਤਾਂ ਅਸੀਂ ਕੀ ਕਰੀਏ। ਕੁਝ ਐਸੀਆਂ ਵੀ ਸਮਾਜ ਵਿੱਚ ਸ਼ਖਸੀਅਤਾਂ ਹੁੰਦੀਆਂ ਆ ਜਿਹੜੀਆਂ ਸਿੱਖੀ ਨਾਲ ਪਿਆਰ ਨਹੀਂ ਕਰਦੀਆਂ। ਉੱਥੇ ਫਿਰ ਅਸੀਂ ਬੱਚਿਆਂ ਨੂੰ ਜੂੜਾ ਕਰਨਾ, ਕਿਉਂਕਿ ਇਹ ਰਹਿਤਨਾਮਿਆਂ 'ਚ ਲਿਖਿਆ ਜੂੜਾ ਮੱਧ ਭਾਗ ਮੈਂ ਕਰਨਾ, ਮੱਧ ਭਾਗ ਸੈਂਟਰ ਦੇ ਵਿੱਚ ਜੂੜਾ ਕੀਤਾ ਜਾਂਦਾ। ਕਈ ਬੱਚੇ ਇੱਥੇ ਗੁੱਤਾਂ ਜਿਹੀਆਂ ਕਰ ਲੈਂਦੇ ਆ, ਉਹ ਜੂੜਾ ਨੀਗਾ। ਫਿਰ ਤੁਸੀਂ ਜਿੱਦਾਂ ਬੱਚੇ ਨੇ ਪਟਕਾ ਬੰਨਿਆ, ਇਹਦਾ ਵੀ ਗੁਰੇਜ਼ ਕਰੋ। ਛੋਟੇ ਬੱਚੇ ਜਿਹੜੇ ਨਾ ਜੀ, ਇਹ ਦਸਤਾਰਾਂ ਸਜਾਇਆ ਕਰੋ। ਪਤਾ ਕਿਉਂ? ਕਿਉਂਕਿ ਜਦੋਂ ਤੁਸੀਂ ਬਾਰ-ਬਾਰ ਪਟਕਾ ਬੰਨੋਗੇ ਨਾ, ਇਹ ਨਾੜੀਆਂ ਜਿਹੜੀਆਂ ਇਹ ਦੱਬੀਆਂ ਰਹਿੰਦੀਆਂ, ਖੂਨ ਦਾ ਸਰਕਲ ਵੀ ਇਹਦੇ ਨਾਲ ਰੁਕਦਾ, ਤੇ ਤੁਹਾਡੇ ਜਿਹੜੇ ਕੰਨ ਆ ਇਹ ਆਜ਼ਾਦ ਰਹਿਣਾ ਸਿੱਖ ਲੈਂਦੇ ਆ। ਤੇ ਜਦੋਂ ਫਿਰ ਪੱਗ ਬੰਨੋਗੇ ਜਾਂ ਦਸਤਾਰ ਸਜਾਓਗੇ ਨਾ, ਤੇ ਕੰਨਾਂ ਨੇ ਉਹ ਭਾਰ ਝੱਲਣਾ ਨਹੀਂ। ਫਿਰ ਬੰਦਾ ਕਹਿੰਦਾ ਮੇਰੇ ਕੰਨ ਦੁਖਦੇ ਆ। ਫਿਰ ਉਹ ਕੀ ਕਰਦਾ, ਉਹ ਜਾਂ ਤੇ ਕੇਸ ਕਟਾ ਦਿੰਦਾ, ਕਿਉਂਕਿ ਦਸਤਾਰ ਉਹਨੂੰ ਸਜਾਉਣੀ ਨਹੀਂ ਆਉਂਦੀ, ਜੂੜਾ ਉਹਨੂੰ ਕਰਨਾ ਨਹੀਂ ਆਉਂਦਾ, ਤੇ ਉਹ ਸਿੱਖੀ ਤੋਂ ਫਿਰ ਦੂਰ ਹੋ ਜਾਂਦਾ ਹੈ।
ਸੋ ਜਦੋਂ ਅਸੀਂ ਇਹ ਕੈਂਪ ਸ਼ੁਰੂ ਕੀਤੇ, ਬੱਚਿਆਂ ਨੂੰ ਦਸਤਾਰਾਂ ਸਿਖਾਉਣੀਆਂ, ਜੂੜੇ ਕਰਨੇ ਸਿਖਾਉਣੇ, ਤੁਸੀਂ ਹੈਰਾਨ ਹੋਵੋਗੇ ਛੋਟੇ ਛੋਟੇ ਬੱਚਿਆਂ ਨੇ ਕੈਂਪ 'ਚ ਆਉਣਾ, ਮਾਤਾ ਪਿਤਾ ਹਜੇ ਨਹੀਂ ਸੀ ਆਉਂਦੇ। ਪਤਾ ਕਿਉਂ? ਕਿਉਂਕਿ ਸਾਡੇ ਕੋਲ ਸਮਾਂ ਹੀ ਕਿੱਥੇ ਬੱਚਿਆਂ ਦੇ ਨਾਲ ਬਹਿਣ ਦਾ। ਅਸੀਂ ਸੱਤ ਸੱਤ ਦਿਨ ਕੈਂਪ ਲਾਉਣੇ ਤੇ ਸੱਤਵੇਂ ਦਿਨ ਉਹ ਵੀ ਕਈ ਵਾਰੀ ਬੇਨਤੀਆਂ ਕਰਨੀਆਂ ਵੀ ਹੁਣ ਤੇ ਆ ਜਾਓ। ਫਿਰ ਕਿਤੇ ਕੁਝ ਪਿੰਡਾਂ ਦੇ ਵਿੱਚ ਮਾਪਿਆਂ ਨੇ ਆਉਣਾ, ਫਿਰ ਬੱਚਿਆਂ ਨੂੰ ਅਸੀਂ ਜਿੱਦਾਂ ਅੱਜ ਮੈਡਲ ਦਿੱਤੇ, ਇਸ ਤਰ੍ਹਾਂ ਮੈਡਲ ਜਾਂ ਕਾਪੀਆਂ ਮੈਂ ਲੈ ਜਾਣੀਆਂ ਜਾਂ ਪੈਨ ਜਾਂ ਜੋ ਵੀ ਬੱਚਿਆਂ ਦਾ ਸਨਮਾਨ ਹੁੰਦਾ ਸੀ। ਫਿਰ ਉਸ ਤੋਂ ਬਾਅਦ ਬੱਚਿਆਂ ਦੇ ਹੋਰ ਵੀ ਮੁਕਾਬਲੇ ਸ਼ੁਰੂ ਕੀਤੇ, ਸੁੰਦਰ ਮਾਂ ਬੋਲੀ ਪੰਜਾਬੀ ਦੇ ਲਿਖਾਈ ਦੇ ਮੁਕਾਬਲੇ, ਪੇਂਟਿੰਗ ਮੁਕਾਬਲੇ, ਕਿਉਂਕਿ ਇਹ ਜਿਹੜੇ ਮੁਕਾਬਲੇ ਆ ਨਾ, ਇਹਦੇ ਨਾਲ ਬੱਚੇ ਦੀ ਸ਼ਖਸੀਅਤ ਵਿੱਚ ਨਿਖਾਰ ਆਉਂਦਾ ਹੈ। ਭਾਸ਼ਣ ਮੁਕਾਬਲਾ, ਹੁਣ ਬੱਚੇ ਇੱਥੇ ਸਟੇਜ ਤੇ ਬੋਲ ਰਹੇ ਸੀ, ਆਪਾਂ ਨਹੀਂ ਬੋਲ ਸਕਦੇ, ਸਾਰੇ ਨਹੀਂ ਬੋਲ ਸਕਦੇ। ਇਹ ਉਹ ਬੱਚੇ ਬੋਲ ਸਕਦੇ ਆ ਜਿਨ੍ਹਾਂ ਦੀ ਝਾਕਾ ਖੁੱਲਦੀ ਆ, ਜਿਹੜੇ ਯਾਦ ਕਰਦੇ ਆ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਤੇ ਜਿਹੜਾ ਚੰਗਾ ਬੁਲਾਰਾ ਬਣ ਗਿਆ ਉਹੀ ਚੰਗਾ ਲੀਡਰ ਹੈ। ਚੰਗਾ ਬੁਲਾਰਾ ਹੋਣਾ ਬੜਾ ਜ਼ਰੂਰੀ ਅੱਜ ਦੇ ਸਮੇਂ। ਫਿਰ ਭਾਸ਼ਣ ਮੁਕਾਬਲੇ ਕਾਹਦੇ ਵਾਸਤੇ ਕਰਾਏ ਜਾਂਦੇ ਸੀ? ਇੱਕ ਤੇ ਸਾਡੇ ਬੱਚੇ ਸਿੱਖ ਵਿਰਸੇ ਦੇ ਨਾਲ ਜੁੜਨ, ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਪੜ੍ਹਨਗੇ, ਪਤਾ ਲੱਗੇਗਾ, ਤੇ ਦੂਜਾ ਉਹਨਾਂ ਨੂੰ ਬੋਲਣ ਦਾ, ਸਟੇਜ ਤੇ ਬੋਲਣ ਦਾ ਹਾਂਜੀ ਹੁਨਰ ਪ੍ਰਾਪਤ ਹੋਵੇ। ਫਿਰ ਕੀਰਤਨ ਮੁਕਾਬਲੇ, ਢਾਡੀ ਕਵੀਸ਼ਰੀ ਮੁਕਾਬਲੇ, ਪੇਂਟਿੰਗ ਮੁਕਾਬਲੇ, ਫਿਰ ਖੇਡਾਂ ਬੱਚਿਆਂ ਦੀਆਂ ਛੋਟੀਆਂ ਛੋਟੀਆਂ ਸੌ ਮੀਟਰ, ਦੋ ਸੌ ਮੀਟਰ, ਹਾਂਜੀ ਖੇਡਾਂ ਦੇ ਮੁਕਾਬਲੇ, ਇਸ ਤਰ੍ਹਾਂ ਵਾਰਤਾਲਾਪ, ਕਵਿਤਾ ਮੁਕਾਬਲੇ। ਇਹਦੇ ਨਾਲ ਇਹ ਫਾਇਦਾ ਹੋਇਆ ਵੀ ਸਾਡੇ ਜਿਹੜੇ ਬੱਚੇ ਆ ਇਹ ਹੌਲੀ ਹੌਲੀ ਜਦੋਂ ਜਵਾਨ ਹੋਣ ਲੱਗੇ ਤੇ ਗੁਰਮਤਿ ਨਾਲ ਜੁੜਨ ਲੱਗੇ। ਅੱਜ ਬੜੀ ਵੱਡੀ ਲੋੜ ਹੈ, ਬਹੁਤ ਸੁੰਦਰ ਉਪਰਾਲਾ ਜੋ ਇਸ ਨਗਰ ਦੇ ਵਿੱਚ, ਤਲਵੰਡੀ ਭਰੋ ਦੇ ਵਿੱਚ ਇਹ ਸਾਰੇ ਵੀਰਾਂ ਨੇ, ਤੁਸੀਂ ਸੰਗਤਾਂ ਨੇ ਰਲ ਮਿਲ ਕੇ ਜੋ ਯਤਨ ਕੀਤਾ, ਇਹ ਸਮਾਗਮ ਦੋ ਦਿਨ ਦਾ ਰੱਖਿਆ ਸੀ, ਅੱਜ ਦੂਜੇ ਦਿਨ ਦਾ ਸਮਾਗਮ ਹੈ। ਤੇ ਗੁਰੂ ਘਰ ਦੇ ਗ੍ਰੰਥੀ ਸਿੰਘ, ਪ੍ਰਬੰਧਕ ਸਾਹਿਬਾਨ, ਸਾਰੀਆਂ ਸੰਗਤਾਂ ਤੁਸੀਂ ਵਧਾਈ ਦੇ ਪਾਤਰ ਹੋ। ਇਸੇ ਤਰ੍ਹਾਂ ਆਪਾਂ ਇਹਨਾਂ ਬੱਚਿਆਂ ਨੂੰ ਸਟੇਜ ਤੇ ਲੈ ਕੇ ਆਈਏ, ਹੌਲੀ ਹੌਲੀ ਇਹ ਬੱਚੇ ਆਪਣੇ ਵਿਰਸੇ ਦੇ ਨਾਲ ਜੁੜਨ, ਬਾਣੀ ਦੇ ਨਾਲ ਜੁੜਨਗੇ, ਗੁਰੂ ਦੇ ਸ਼ਬਦ ਦੇ ਨਾਲ ਜੁੜਨਗੇ, ਇਹਨਾਂ ਦੇ ਜੀਵਨ ਵਿੱਚ ਸਿੱਖੀ ਆਵੇਗੀ, ਇਹ ਨਸ਼ਿਆਂ ਤੋਂ ਬਚ ਜਾਣਗੇ। ਬੱਚਾ ਭਾਵੇਂ ਕਿਸੇ ਵੀ ਧਰਮ ਦਾ ਹੋਵੇ, ਜਿਸ ਘਰ ਵਿੱਚ ਨਸ਼ਾ ਆ ਗਿਆ ਨਾ, ਉੱਥੇ ਫਿਰ ਨਾ ਧਰਮ ਰਹਿੰਦਾ ਤੇ ਨਾ ਘਰ ਰਹਿੰਦਾ।
ਇਹ ਸਾਰੀਆਂ ਥੱਲੇ ਦੀਆਂ ਗੱਲਾਂ ਆ। ਸਭ ਤੋਂ ਪਹਿਲਾਂ ਜ਼ਰੂਰੀ ਹੈ ਸਾਡੇ ਬੱਚਿਆਂ ਦੇ ਕੋਲ ਚੰਗੀ ਸਿੱਖਿਆ ਹੋਵੇ। ਜਿਹੜੀ ਗੁਰੂ ਨਾਨਕ ਸਾਹਿਬ ਨੇ ਪਹਿਲੀ ਗੱਲ ਕੀਤੀ ਨਾ, ਕਿਵ ਸਚਿਆਰਾ ਹੋਈਐ, ਉਹ ਸਾਰੀ ਇਨਸਾਨੀਅਤ ਵਾਸਤੇ ਹੈ। ਸਾਡੇ ਜੀਵਨ ਵਿੱਚ ਸੱਚ ਕਿੱਦਾਂ ਆਵੇ? ਇੱਕ ਮੁਸਲਮਾਨ ਨੂੰ ਵੀ ਸੱਚ ਚਾਹੀਦਾ ਹੈ, ਇੱਕ ਹਿੰਦੂ ਭਰਾ ਨੂੰ ਵੀ ਸੱਚ ਚਾਹੀਦਾ ਹੈ। ਦੁਨੀਆ ਦਾ ਕਿਹੜਾ ਧਰਮ ਹੈ ਜਿਹਨੂੰ ਸੱਚ ਨਹੀਂ ਚਾਹੀਦਾ? ਇਸੇ ਕਰਕੇ ਸਤਿਗੁਰਾਂ ਨੇ ਸਭ ਤੋਂ ਪਹਿਲਾਂ ਗੱਲ ਹੀ ਸਚਿਆਰ ਹੋਣ ਦੀ ਕੀਤੀ ਹੈ, ਸਮੁੱਚੀ ਮਨੁੱਖਤਾ ਲਈ ਇਹ ਗੱਲ ਕੀਤੀ ਹੈ। ਸੋ ਆਓ ਰਲ ਮਿਲ ਕੇ ਆਪਾਂ ਇਹਨਾਂ ਬੱਚਿਆਂ ਨੂੰ ਸਨਮਾਨਿਤ ਵੀ ਕਰਨਾ। ਜਿਹੜੇ ਦੂਜੇ ਬੱਚੇ ਸੀ ਉਹ ਵੀ ਸਟੇਜ ਤੇ ਆ ਜਾਓ, ਜਿਹੜੇ ਹੋਰ ਬੱਚੇ ਸੀ ਉਹ ਵੀ ਆ ਕੇ ਮੈਡਲ ਲੈ ਲਓ। ਇਹਨਾਂ ਬੱਚਿਆਂ ਨੇ ਪੰਜਾਂ ਪਿਆਰਿਆਂ ਦੇ ਨਾਮ, ਦਸ ਗੁਰੂ ਸਾਹਿਬਾਨਾਂ ਦੇ, ਅੱਜ ਸਾਡਾ ਗੁਰੂ ਕੌਣ ਹੈ? ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ। ਹਾਂਜੀ, ਪੰਜਾਂ ਤਖਤਾਂ ਦੇ ਨਾਂ ਸੁਣਾਏ ਆ। ਸੋ ਬਹੁਤ ਧੰਨਵਾਦ ਇਹਨਾਂ ਦੇ ਮਾਪਿਆਂ ਦਾ ਅਤੇ ਸਾਰੀ ਸੰਗਤ ਦਾ ਹੀ ਧੰਨਵਾਦ ਹੈ।